ਪਵਿੱਤਰ ਦਿਹਾੜਾ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਗੱਲ ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕਰੀਏ ਤਾਂ ਉਹਨਾਂ ਦੇ ਵੱਲੋਂ ਲਾਲ ਕਿਲੇ ਦੇ ਤਿਰੰਗਾ ਫਹਿਰਾਉਣ ਦੀ ਜਿਹੜੀ ਰਸਮ ਅਦਾ ਕੀਤਾ ਗਿਆ। ਉਸ ਵੇਲੇ ਲੁਧਿਆਣੇ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ Aman Arora ਦੇ ਵੱਲੋਂ ਤਿਰੰਗਾ ਫਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਗਿਆ। ਤਾਂ ਰਾਸ਼ਟਰੀ ਗਾਨ ਜਿਹੜਾ ਚੱਲਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਜ਼ਿਲ੍ਹਾ ਪੱਧਰੀ ਸਮਾਗਮ ਹੈ ਕਰਵਾਇਆ ਜਾ ਰਿਹਾ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora ਦੇ ਵੱਲੋਂ ਤਿਰੰਗਾ ਫਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਗਿਆ। ਉਹਨਾਂ ਦੇ ਨਾਲ ਪੁਲਿਸ ਕਮਿਸ਼ਨਰ ਲੁਧਿਆਣਾ ਉਹ ਵੀ ਮੌਜੂਦ ਨੇ ਔਰ ਡੀਜੀਪੀ ਰਾਮ ਸਿੰਘ, ਲੁਧਿਆਣਾ ਦੇ ਤਮਾਮ ਵਿਧਾਇਕ ਉਹ ਵੀ ਇੱਥੇ ਮੌਜੂਦ ਨੇ, ਚੇਅਰਮੈਨ ਮੌਜੂਦ ਨੇ।
ਪਰੇਡ ਕਮਾਂਡਰ ਜੀ ਸਾਡੇ ਮੁੱਖ ਮਹਿਮਾਨ ਜੀ ਨੂੰ ਬੇਨਤੀ ਕਰ ਰਹੇ ਨੇ ਪਰੇਡ ਦਾ ਨਿਰੀਖਣ ਕਰਨ ਲਈ। ਝੰਡਿਆਂ ਤਿਰੰਗਿਆਂ ਲੜਾਂ ਤੇ ਨਿਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ।
ਔਰ ਇਸ ਤੋਂ ਬਾਅਦ ਜਿਹੜੀ ਹੁਣ ਪਰੇਡ ਦੀ ਜਿਹੜੀ ਕੀ ਰਸਮ ਹੈ ਉਹ ਅਦਾ ਕੀਤੀ ਜਾਣੀ ਹੈ। ਪਰੇਡ ਦੀ ਸਲਾਮੀ ਦੇ ਲਈ ਇਜਾਜ਼ਤ ਲੈਣ ਦੇ ਲਈ ਪਰੇਡ ਕਮਾਂਡਰ ਪਹੁੰਚੇ ਨੇ, ਤਾਂ ਇਜਾਜ਼ਤ ਹੈ ਉਹ ਲਈ ਜਾ ਰਹੀ ਹੈ।
ਸਾਡੇ ਮਾਨਯੋਗ ਮੁੱਖ ਮਹਿਮਾਨ ਜੀ, ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ੍ਰੀ Aman Arora ਜੀ
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਵਿਸ਼ੇਸ਼ ਵਾਹਨ ਦੇ ਰਾਹੀਂ ਪਰੇਡ ਦਾ ਨਿਰੀਖਣ ਕਰਨ ਜਾ ਰਹੇ ਨੇ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਉਹਨਾਂ ਦਾ ਸਾਥ ਦੇ ਰਹੇ ਨੇ deputy commissioner Ludhiana Shri Himanshu Jain ji I A S, police commissioner Ludhiana Shri Swapan Sharma ji I P S.
ਪਰੇਡ ਦਾ ਹੁਣ ਨਿਰੀਖਣ ਕਰਨ ਦੇ ਲਈ Aman Arora ji ਜਾਣਗੇ ਔਰ ਉਹਨਾਂ ਦੇ ਨਾਲ DC Ludhiana ਔਰ ਉਹਨਾਂ ਦੇ ਨਾਲ police commissioner Ludhiana ਉਹ ਵੀ ਮੌਜੂਦ ਰਹਿਣਗੇ। ਪਰੇਡ ਕਮਾਂਡਰ
ਸਾਡੇ ਮਾਨਯੋਗ ਮੁੱਖ ਮਹਿਮਾਨ ਜੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ।
ਤਾਂ ਪਰੇਡ ਨਿਰੀਖਣ ਕਰਨ ਤੋਂ ਬਾਅਦ ਪਰੇਡ ਦੇ ਵੱਲੋਂ ਸਲਾਮੀ ਹੈ ਜਿਹੜੀ ਉਹ ਉਹਨਾਂ ਨੂੰ ਦਿੱਤੀ ਜਾਣੀ ਹੈ।
ਸਾਡੇ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ੍ਰੀ Aman Arora ਜੀ, ਜੋ ਲਗਾਤਾਰ ਦੂਜੀ ਵਾਰ ਮਹਾਨ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਸਥਾਨ ਦੀ ਨੁਮਾਇੰਦਗੀ ਕਰਨ ਦਾ ਮਾਣ ਰੱਖਦੇ ਹਨ।
ਔਰ ਵੱਖੋ ਵੱਖ ਸਕੂਲਾਂ ਦੇ ਬੱਚੇ ਜਿਹੜੇ ਤੁਸੀਂ ਦੇਖ ਸਕਦੇ ਹੋ ਸਟੇਜ ਦੇ ਉੱਤੇ ਗਰਾਊਂਡ ਦੇ ਵਿੱਚ ਪਹੁੰਚੇ ਹੋਏ ਨੇ, ਪੀਏਯੂ ਗਰਾਊਂਡ ਦੇ ਵਿੱਚ, ਤਾਂ ਉਹਨਾਂ ਦੇ ਵੱਲੋਂ ਵੱਖ-ਵੱਖ ਆਪਣੀ ਜਿਹੜੀ ਪਰਫਾਰਮੈਂਸ ਨੇ ਉਹ ਤਿਆਰ ਕੀਤੀਆਂ ਗਈਆਂ ਨੇ, ਉਹ ਵੀ ਪੇਸ਼ ਕੀਤੀਆਂ ਜਾਣਗੀਆਂ।
ਇਸ ਵੇਲੇ ਪੰਜਾਬ ਸਰਕਾਰ ਦੇ ਚਾਰ ਮਹੱਤਵਪੂਰਨ ਵਿਭਾਗਾਂ ਦੀ ਅਗਵਾਈ ਕਰ ਰਹੇ ਹਨ, ਜਿਨ੍ਹਾਂ ਵਿੱਚ ਨਵੀਂ ਤੇ ਨਵਿਆਉਣਯੋਗ ਊਰਜਾ ਸਰੋਤ, ਪ੍ਰਿੰਟਿੰਗ ਤੇ ਸਟੇਸ਼ਨਰੀ, ਪ੍ਰਸ਼ਾਸਕੀ ਸੁਧਾਰ ਤੇ ਸ਼ਿਕਾਇਤਾਂ ਨਿਵਾਰਨ ਅਤੇ ਰੁਜ਼ਗਾਰ ਉਤਪਤੀ ਤੇ ਸਿਖਲਾਈ ਸ਼ਾਮਲ ਹਨ।
ਚਾਹੇ ਪੰਜਾਬ ਦੇ ਸੱਭਿਆਚਾਰ ਦੀ ਗੱਲ ਕਰੀਏ, ਗਿੱਧੇ ਭੰਗੜੇ ਦੀ, ਦੇਸ਼ ਭਗਤੀ ਦੇ ਗੀਤਾਂ ਦੇ ਉੱਤੇ ਪਰਫਾਰਮੈਂਸ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ ਵੱਖ-ਵੱਖ, ਤਾਂ ਕੁਝ ਹੀ ਸਮੇਂ ਦੇ ਵਿੱਚ ਉਹ ਵੀ ਉਹਨਾਂ ਦੇ ਵੱਲੋਂ ਪੇਸ਼ ਕੀਤੀਆਂ ਜਾਣੀਆਂ ਨੇ। ਤਾਂ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora Ludhiana ਪਹੁੰਚੇ ਹੋਏ ਨੇ ਔਰ ਪਰੇਡ ਦਾ ਨਿਰੀਖਣ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਹੱਥ ਹਿਲਾ ਕੇ ਉਹਨਾਂ ਦਾ ਮਨੋਬਲ ਹੈ ਜਿਹੜਾ ਉਹ ਵਧਾਇਆ ਜਾ ਰਿਹਾ ਹੈ।
Aman Arora ਜੀ ਸਮਾਜ ਲਈ ਬਿਹਤਰ ਕਾਰਗੁਜ਼ਾਰੀ ਦੀ ਅਟਲ ਵਚਨਬੱਧਤਾ ਤੇ ਲਗਨ ਦੇ ਉਹਨਾਂ ਨੂੰ ਤਹਿਤ ਸੋਝਵਾਨ ਵਿਅਕਤੀ, ਇਮਾਨਦਾਰੀ, ਨੈਤਿਕਤਾ ਤੇ ਜ਼ਿੰਮੇਵਾਰੀ ਵਾਲੀ ਮਿਸਾਲ ਪੰਜਾਬ ਸਰਕਾਰ
ਤਾਂ ਬੈਂਡ ਦੇ ਵੱਲੋਂ Aman Arora ਜੀ ਦਾ ਸਵਾਗਤ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਪੀਐਚਯੂ ਗਰਾਊਂਡ ਤੋਂ। ਤਾਂ ਪਰੇਡ ਦਾ ਨਿਰੀਖਣ ਕਰਦੇ ਹੋਏ ਨਜ਼ਰ ਆ ਰਹੇ ਨੇ।
ਸਾਡੀਆਂ ਪੁਲਿਸ ਝਾਕੀਆਂ ਟੁਕੜੀਆਂ ਦਾ ਨਿਰੀਖਣ ਕਰਦੇ ਹੋਏ ਸਾਡੇ ਮੁੱਖ ਮਹਿਮਾਨ ਜੀ, ਸਾਨੂੰ ਮਾਣ ਹੈ ਸਾਡੇ ਇਹਨਾਂ ਬਹਾਦਰ ਤੇ ਪਾਈ ਕਿੰਨੀ ਸੋਹਣੀ ਜਾਂਦੀ ਹੈ, ਸਾਡੀ ਤਮੀਜ਼ ਬਹੁਤ ਕੰਮ ਕਰਦੀ ਹੈ।
ਤਾਂ ਇਹ ਤਸਵੀਰਾਂ ਤੁਹਾਡੇ ਤੁਸੀਂ ਦੇਖ ਸਕਦੇ ਹੋ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ।
ਸਭ ਮੇਲੇ ਵਿੱਚ ਤਿਉਹਾਰਾਂ ਦੇ, ਕਦੇ ਮੇਲੇ ਵਿੱਚ ਬਾਜ਼ਾਰਾਂ ਦੇ, ਦਿਨ ਰਾਤ ਇਹ ਆਪਣੀ ਡਿਊਟੀ ਬੜੀ ਜ਼ਿੰਮੇਵਾਰੀ ਦੇ ਨਾਲ ਨਿਭਾਉਂਦੇ ਨੇ।
ਤਾਂ ਹੁਣ ਕੁਝ ਹੀ ਸਮੇਂ ਦੇ ਵਿੱਚ ਪਰੇਡ ਦੇ ਵੱਲੋਂ ਜਿਹੜੀ ਸਲਾਮੀ ਹੈ ਉਹ ਦਿੱਤੀ ਜਾਣੀ ਹੈ।
ਸਾਡੇ ਮੁੱਖ ਮਹਿਮਾਨ ਵਿਸ਼ੇਸ਼ ਵਾਹਨ ਰਾਹੀਂ ਸ਼੍ਰੀ ਸੰਤ ਮੰਤਰੀ ਜੀ ਦਾ ਮਾਣ ਹੈ ਕਿ ਸਾਡੇ ਮਾਨਯੋਗ ਮੁੱਖ ਮਹਿਮਾਨ ਜੀ ਨੇ
ਤਾਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਉਹ ਵੀ। ਤਾਂ ਤਿਰੰਗਾ ਫਹਿਰਾਉਣ ਦੀ ਰਸਮ ਹੈ ਜਿਹੜੀ ਕਿ ਉਹ ਅਦਾ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ Aman Arora ਦੇ ਵੱਲੋਂ, ਔਰ ਅੱਜ ਵੱਡੇ ਐਲਾਨ ਵੀ ਕਰਦੇ ਹੋਏ ਨਜ਼ਰ ਆ ਸਕਦੇ ਨੇ। ਜਿਹੜੇ ਡਰੱਗ ਐਡਿਕਟਡ ਨੇ ਉਹਨਾਂ ਨੂੰ ਲੈ ਕੇ ਵੱਡਾ ਐਲਾਨ ਕੀਤਾ ਜਾ ਸਕਦਾ ਹੈ, ਜਾਂ ਕੁਝ ਲੋਕਾਂ ਨੂੰ ਜੇਕਰ ਕਾਉਂਸਲਿੰਗ ਦੀ ਲੋੜ ਹੈ ਤਾਂ ਉਹਦੇ ਲਈ ਵੀ ਕੰਟਰੋਲ ਰੂਮ ਸੈਂਟਰ ਬਣਾਇਆ ਗਿਆ, ਉਸ ਦਾ ਵੀ ਜਿਹੜਾ ਕਿ ਐਲਾਨ ਕਰਦੇ ਹੋਏ ਨਜ਼ਰ ਆ ਸਕਦੇ ਨੇ।
ਪੰਜਾਬ ਸਾਡਾ ਪੰਜਾਬੀਆਂ ਦਾ ਤੇ ਭਾਰਤੀਆਂ ਦਾ ਦਿਲ ਜਿੱਤਿਆ ਹੈ, ਇੱਕ ਨਵੀਂ ਦਿਸ਼ਾ ਦਿੱਤੀ ਹੈ, ਨਵੀਂ ਰੋਸ਼ਨੀ ਦਿੱਤੀ ਹੈ ਇਹਨਾਂ ਨੇ ਰਾਜਨੀਤੀ।
ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Ludhiana. ਤਾਂ ਮੈਂ ਹਿੰਮਤ ਸਿੰਘ ਦੀਪਾਲ। ਦੇਸ਼ ਭਰ ਦੇ ਵਿੱਚ ਆਜ਼ਾਦੀ ਦਾ ਉਨਾਸੀਵਾਂ ਪਵਿੱਤਰ ਦਿਹਾੜਾ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਗੱਲ ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕਰੀਏ ਤਾਂ ਉਹਨਾਂ ਦੇ ਵੱਲੋਂ ਲਾਲ ਕਿਲੇ ਤੇ ਤਿਰੰਗਾ ਫਹਿਰਾਉਣ ਦੀ ਜਿਹੜੀ ਰਸਮ ਅਦਾ ਕੀਤਾ ਗਿਆ। ਉਸ ਵੇਲੇ ਲੁਧਿਆਣੇ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ Aman Arora ਦੇ ਵੱਲੋਂ ਤਿਰੰਗਾ ਫਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਗਿਆ। ਤਾਂ ਰਾਸ਼ਟਰੀ ਗਾਨ ਜਿਹੜਾ ਚੱਲਦਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਜ਼ਿਲ੍ਹਾ ਪੱਧਰੀ ਸਮਾਗਮ ਹੈ ਕਰਵਾਇਆ ਜਾ ਰਿਹਾ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora ਦੇ ਵੱਲੋਂ ਤਿਰੰਗਾ ਫਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਗਿਆ। ਉਹਨਾਂ ਦੇ ਨਾਲ ਪੁਲਿਸ ਕਮਿਸ਼ਨਰ ਲੁਧਿਆਣਾ ਉਹ ਵੀ ਮੌਜੂਦ ਨੇ ਔਰ ਡੀਜੀਪੀ ਰਾਮ ਸਿੰਘ, ਲੁਧਿਆਣਾ ਦੇ ਤਮਾਮ ਵਿਧਾਇਕ ਉਹ ਵੀ ਇੱਥੇ ਮੌਜੂਦ ਨੇ, ਚੇਅਰਮੈਨ ਮੌਜੂਦ ਨੇ।
ਪਰੇਡ ਕਮਾਂਡਰ ਜੀ ਸਾਡੇ ਮੁੱਖ ਮਹਿਮਾਨ ਜੀ ਨੂੰ ਬੇਨਤੀ ਕਰ ਰਹੇ ਨੇ ਪਰੇਡ ਦਾ ਨਿਰੀਖਣ ਕਰਨ ਲਈ। ਝੰਡਿਆਂ ਤਿਰੰਗਿਆਂ ਲੜਾਲੀ ਤੇ ਨਿਸ਼ਾਨ ਹੈ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ।
ਔਰ ਇਸ ਤੋਂ ਬਾਅਦ ਜਿਹੜੀ ਹੁਣ ਪਰੇਡ ਦੀ ਜਿਹੜੀ ਕੀ ਰਸਮ ਹੈ ਉਹ ਅਦਾ ਕੀਤੀ ਜਾਣੀ ਹੈ। ਪਰੇਡ ਦੀ ਸਲਾਮੀ ਦੀ ਲਈ ਇਜਾਜ਼ਤ ਲੈਣ ਦੇ ਲਈ ਪਰੇਡ ਕਮਾਂਡਰ ਪਹੁੰਚੇ ਨੇ, ਤਾਂ ਇਜਾਜ਼ਤ ਹੈ ਉਹ ਲਈ ਜਾ ਰਹੀ ਹੈ।
ਸਾਡੇ ਮਾਨਯੋਗ ਮੁੱਖ ਮਹਿਮਾਨ ਜੀ, ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ਼੍ਰੀ Aman Arora ਜੀ
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਵਿਸ਼ੇਸ਼ ਵਾਹਨ ਦੇ ਰਾਹੀਂ ਪਰੇਡ ਦਾ ਨਿਰੀਖਣ ਕਰਨ ਜਾ ਰਹੇ ਨੇ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਉਹਨਾਂ ਦਾ ਸਾਥ ਦੇ ਰਹੇ ਨੇ deputy commissioner Ludhiana Shri Himanshu Jain ji I A S, police commissioner Ludhiana Shri Swapan Sharma ji I P S, ਸਾਡੇ ਮਾਨਯੋਗ ਮੁੱਖ ਮਹਿਮਾਨ ਜੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ।
ਪਰੇਡ ਦਾ ਹੁਣ ਨਿਰੀਖਣ ਕਰਨ ਦੇ ਲਈ Aman Arora ji ਜਾਣਗੇ ਔਰ ਉਹਨਾਂ ਦੇ ਨਾਲ ਡੀਸੀ Ludhiana ਔਰ ਉਹਨਾਂ ਦੇ ਨਾਲ police commissioner Ludhiana ਉਹ ਵੀ ਮੌਜੂਦ ਰਹਿਣਗੇ। ਪਰੇਡ ਕਮਾਂਡਰ ਤਾਂ ਪਰੇਡ ਨਿਰੀਖਣ ਕਰਨ ਤੋਂ ਬਾਅਦ ਪਰੇਡ ਦੇ ਵੱਲੋਂ ਸਲਾਮੀ ਹੈ ਜਿਹੜੀ ਉਹ ਉਹਨਾਂ ਨੂੰ ਦਿੱਤੀ ਜਾਣੀ ਹੈ।
ਸਾਡੇ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ੍ਰੀ Aman Arora ਜੀ, ਜੋ ਲਗਾਤਾਰ ਦੂਜੀ ਵਾਰ ਮਹਾਨ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਸਥਾਨ ਦੀ ਨੁਮਾਇੰਦਗੀ ਕਰਨ ਦਾ ਮਾਣ ਰੱਖਦੇ ਹਨ।
ਔਰ ਵੱਖੋ ਵੱਖ ਸਕੂਲਾਂ ਦੇ ਬੱਚੇ ਜਿਹੜੇ ਤੁਸੀਂ ਦੇਖ ਸਕਦੇ ਹੋ ਸਟੇਜ ਦੇ ਉੱਤੇ ਗਰਾਊਂਡ ਦੇ ਵਿੱਚ ਪਹੁੰਚੇ ਹੋਏ ਨੇ, ਪੀਏਯੂ ਗਰਾਊਂਡ ਦੇ ਵਿੱਚ, ਤਾਂ ਉਹਨਾਂ ਦੇ ਵੱਲੋਂ ਵੱਖ-ਵੱਖ ਆਪਣੀ ਜਿਹੜੇ ਪਰਫਾਰਮੈਂਸ ਨੇ ਉਹ ਤਿਆਰ ਕੀਤੀਆਂ ਗਈਆਂ ਨੇ, ਉਹ ਵੀ ਪੇਸ਼ ਕੀਤੀਆਂ ਜਾਣਗੀਆਂ।
ਇਸ ਵੇਲੇ ਪੰਜਾਬ ਸਰਕਾਰ ਦੇ ਚਾਰ ਮਹੱਤਵਪੂਰਨ ਵਿਭਾਗਾਂ ਦੀ ਅਗਵਾਈ ਕਰ ਰਹੇ ਹਨ, ਜਿਨ੍ਹਾਂ ਵਿੱਚ ਨਵੀਂ ਤੇ ਨਵਿਆਉਣਯੋਗ ਊਰਜਾ ਸਰੋਤ, ਪ੍ਰਿੰਟਿੰਗ ਤੇ ਸਟੇਸ਼ਨਰੀ, ਪ੍ਰਸ਼ਾਸਕੀ ਸੁਧਾਰ ਤੇ ਸ਼ਿਕਾਇਤਾਂ ਨਿਵਾਰਨ ਅਤੇ ਰੁਜ਼ਗਾਰ ਉਤਪਤੀ ਤੇ ਸਿਖਲਾਈ ਸ਼ਾਮਲ ਹਨ।
ਚਾਹੇ ਪੰਜਾਬ ਦੇ ਸੱਭਿਆਚਾਰ ਦੀ ਗੱਲ ਕਰੀਏ, ਗਿੱਧੇ ਭੰਗੜੇ ਦੀ, ਦੇਸ਼ ਭਗਤੀ ਦੇ ਗੀਤਾਂ ਦੇ ਉੱਤੇ ਪਰਫਾਰਮੈਂਸ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ ਵੱਖ-ਵੱਖ, ਤਾਂ ਕੁਝ ਹੀ ਸਮੇਂ ਦੇ ਵਿੱਚ ਉਹ ਵੀ ਉਹਨਾਂ ਦੇ ਵੱਲੋਂ ਪੇਸ਼ ਕੀਤੀਆਂ ਜਾਣੀਆਂ ਨੇ। ਤਾਂ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ Aman Arora Ludhiana ਪਹੁੰਚੇ ਹੋਏ ਨੇ ਔਰ ਪਰੇਡ ਦਾ ਨਿਰੀਖਣ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਹੱਥ ਹਿਲਾ ਕੇ ਉਹਨਾਂ ਦਾ ਮਨੋਬਲ ਜਿਹੜਾ ਉਹ ਵਧਾਇਆ ਜਾ ਰਿਹਾ ਹੈ।
Aman Arora ਜੀ ਸਮਾਜ ਹਿੱਤ ਦੇ ਆਧਾਰ ਬਣੇ ਦੇ ਅਟਲ ਵਚਨਬੱਧਤਾ ਤੇ ਲੜੇ ਗਏ ਸੋਝੀ ਨੈਤਿਕ ਇਮਾਨਦਾਰੀ, ਨੈਤਿਕਤਾ ਤੇ ਜ਼ਿੰਮੇਵਾਰੀ ਵਾਲੀ ਮਿਸਾਲ ਤਿਆਰ।
ਤਾਂ ਬੈਂਡ ਦੇ ਵੱਲੋਂ Aman Arora ਜੀ ਦਾ ਸਵਾਗਤ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਪੀਐਚਯੂ ਗਰਾਊਂਡ ਤੋਂ। ਤਾਂ ਪਰੇਡ ਦਾ ਨਿਰੀਖਣ ਕਰਦੇ ਹੋਏ ਨਜ਼ਰ ਆ ਰਹੇ ਨੇ।
ਸਾਡੀਆਂ ਪੁਲਿਸ ਵਿਭਾਗ ਦੀਆਂ ਟੁਕੜੀਆਂ ਦਾ ਨਿਰੀਖਣ ਕਰਦੇ ਹੋਏ ਸਾਡੇ ਮੁੱਖ ਮਹਿਮਾਨ ਜੀ, ਸਾਨੂੰ ਮਾਣ ਹੈ ਸਾਡੇ ਇਹਨਾਂ ਬਹਾਦਰ ਜਵਾਨਾਂ ਤੇ।
ਤਾਂ ਇਹ ਤਸਵੀਰਾਂ ਤੁਹਾਡੇ ਤੁਸੀਂ ਦੇਖ ਸਕਦੇ ਹੋ
ਬਾਈ ਕਿੰਨੀ ਸੋਹਣੀ ਪੰਜਾਬੀ ਹੈ, ਸਾਡੀ ਤਮੀਜ਼ ਬਹੁਤ ਕੰਮ ਕਰਦੀ ਹੈ।
ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ।
ਸਭ ਮੇਲੇ ਵਿੱਚ ਤਿਉਹਾਰਾਂ ਦੇ, ਕਦੇ ਹੁੰਦੇ ਵਿੱਚ ਬਾਜ਼ਾਰਾਂ ਦੇ, ਦਿਨ ਰਾਤ ਇਹ ਆਪਣੀ ਡਿਊਟੀ ਬੜੀ ਜ਼ਿੰਮੇਵਾਰੀ ਦੇ ਨਾਲ ਨਿਭਾਉਂਦੇ ਨੇ।
ਤਾਂ ਹੁਣ ਕੁਝ ਹੀ ਸਮੇਂ ਦੇ ਵਿੱਚ ਪਰੇਡ ਦੇ ਵੱਲੋਂ ਜਿਹੜੀ ਸਲਾਮੀ ਹੈ ਉਹ ਦਿੱਤੀ ਜਾਣੀ ਹੈ।
ਸਾਡੇ ਮੁੱਖ ਮਹਿਮਾਨ ਵਿਸ਼ੇਸ਼ ਹੁਕਮ ਰਾਹੀਂ ਸ੍ਰੀ ਸੰਤ ਮੰਤਰੀ ਸਾਨੂੰ ਮਾਣ ਹੈ ਕਿ ਸਾਡੇ ਮਾਨਯੋਗ ਮੁੱਖ ਮਹਿਮਾਨ ਜੀ
ਤਾਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਉਹ ਵੀ। ਤਾਂ ਤਿਰੰਗਾ ਫਹਿਰਾਉਣ ਦੀ ਰਸਮ ਹੈ ਜਿਹੜੀ ਕਿ ਉਹ ਅਦਾ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ Aman Arora ਦੇ ਵੱਲੋਂ। ਔਰ ਅੱਜ ਵੱਡੇ ਐਲਾਨ ਵੀ ਕਰਦੇ ਹੋਏ ਨਜ਼ਰ ਆ ਸਕਦੇ ਨੇ, ਜਿਹੜੇ ਡਰੱਗ ਐਡਿਕਟ ਨੇ ਉਹਨਾਂ ਨੂੰ ਲੈ ਕੇ ਵੱਡਾ ਐਲਾਨ ਕੀਤਾ ਜਾ ਸਕਦਾ ਹੈ, ਜਾਂ ਕੁਝ ਲੋਕਾਂ ਨੂੰ ਜੇਕਰ ਕਾਉਂਸਲਿੰਗ ਦੀ ਲੋੜ ਹੈ ਤਾਂ ਉਹਦੇ ਲਈ ਵੀ ਕੰਟਰੋਲ ਰੂਮ ਸੈਂਟਰ ਬਣਾਇਆ ਗਿਆ, ਉਸ ਦਾ ਵੀ ਜਿਹੜਾ ਕਿ ਐਲਾਨ ਕਰਦੇ ਹੋਏ ਨਜ਼ਰ ਆ ਸਕਦੇ ਨੇ।
ਦੇ ਨਾਲ ਸਾਡਾ ਪੰਜਾਬੀਆਂ ਦਾ ਤੇ ਭਾਰਤੀਆਂ ਦਾ ਦਿਲ ਜਿੱਤਿਆ ਹੈ, ਇੱਕ ਨਵੀਂ ਦਿਸ਼ਾ ਦਿੱਤੀ ਹੈ, ਨਵੀਂ ਰੋਸ਼ਨੀ ਦਿੱਤੀ ਹੈ ਇਹਨਾਂ ਨੇ ਰਾਜਨੀਤੀ।
ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Ludhiana. ਤਾਂ ਮੈਂ ਹਿੰਮਤ ਸਿੰਘ ਦੀਪਾਲ। ਦੇਸ਼ ਭਰ ਦੇ ਵਿੱਚ ਆਜ਼ਾਦੀ ਦਾ ਉਨਾਸੀਵਾਂ ਪਵਿੱਤਰ ਦਿਹਾੜਾ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਗੱਲ ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕਰੀਏ ਤਾਂ ਉਹਨਾਂ ਦੇ ਵੱਲੋਂ ਲਾਲ ਕਿਲੇ ਦੇ ਤਿਰੰਗਾ ਫਹਿਰਾਉਣ ਦੀ ਜਿਹੜੀ ਰਸਮ ਅਦਾ ਕੀਤਾ ਗਿਆ। ਉਸ ਵੇਲੇ ਲੁਧਿਆਣਾ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ Aman Arora ਦੇ ਵੱਲੋਂ ਤਿਰੰਗਾ ਫਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਗਿਆ। ਤਾਂ ਰਾਸ਼ਟਰੀ ਗਾਨ ਜਿਹੜਾ ਚੱਲਦਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।